ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਵੀਰ ਜੀ?
ਮੇਰਾ ਨਾਮ ਗੁਰਧਿਆਣਾ ਜੀ।
ਗੁਰਧਿਆਨ ਸਿੰਘ ਜੀ। ਕਿਹੜੀ ਜਗ੍ਹਾ ਤੋਂ ਆਏ ਜੀ?
ਪਿੰਡ ਗਦਾਈਆ ਜੀ ਆਪਣਾ।
ਪਿੰਡ ਜੀ ਗਦਾਈਆ ਜੀ, ਠੀਕ ਹੈ, ਨਾਭੇ ਕੋਲ ਜੀ।
ਗਦਾਈਆ, ਨਾਭੇ ਲਵੇ ਜੀ। ਨਾਭੇ ਕੋਲ ਆ ਜੀ।
ਓਕੇ ਜੀ। ਤੁਹਾਡੇ ਕੋਲ ਇਹ ਮੈਂ ਦੇਖ ਰਿਹਾ ਜੀ, ਬਹੁਤ ਸੋਹਣੇ ਤੁਸੀਂ ਜਿਹੜੀਆਂ ਨੇ ਇਹ ਪਿੱਤਲ ਦੇ ਨਾਲ ਜੜੀਆਂ ਹੋਈਆਂ ਸੋਟੀਆਂ ਬਣਾਉਂਦੇ ਹੋ।
ਹਾਂਜੀ ਹਾਂਜੀ।
ਇਹ ਆਪਣਾ ਪੁਰਾਣਾ ਕੰਮ ਹੈ ਜੀ ਜਾਂ ਤੁਸੀਂ ਨਵਾਂ ਸ਼ੁਰੂ ਕਰਿਆ ਜੀ ਹੁਣ?
ਨਹੀਂ ਨਹੀਂ, ਪੁਰਾਣਾ ਕੰਮ ਆ ਜੀ ਆਪਣਾ।
ਓਕੇ ਜੀ। ਬਜ਼ੁਰਗ ਕਰਦੇ ਸੀ ਪਹਿਲਾਂ?
ਹਾਂ ਜੀ, ਬਜ਼ੁਰਗ ਕਰਦੇ ਨੇ ਆਪਣੇ ਜੀ ਇਹ।
ਓਕੇ ਜੀ।
ਹਾਂਜੀ।
ਬਜ਼ੁਰਗਾਂ ਦਾ ਨਾਮ ਦੱਸ ਦਿਓ ਜੀ ਇੱਕ ਵਾਰੀ। ਤੁਸੀਂ ਬੋਲਿਓ ਜੀ।
ਸਰਜੀਤ ਸਿੰਘ ਆ ਜੀ ਇਹਨਾਂ ਦੇ।
ਸੁਰਜੀਤ ਸਿੰਘ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਆਪਣੇ ਕੋਲ ਕਿਹੜੇ ਕਿਹੜੇ ਤੁਸੀਂ ਲੈ ਕੇ ਕਿਤੇ ਸੋਟੀਆਂ ਲੈ ਕੇ ਆਏ ਹੋ, ਦਿਖਾਓਗੇ ਚੱਕ ਕੇ ਇੱਕ ਦੋ ਪੀਸ ਜਿਹੜੇ?
ਹਾਂਜੀ ਹਾਂਜੀ।
ਹਾਂਜੀ
ਆਹ ਦੇਖੋ ਜੀ, ਆਪਣਾ ਪਿੱਤਲ ਦਾ ਪੀਸ ਆ, ਕੋਕਾ ਵੀ ਆਪਣਾ ਪਿੱਤਲ ਦਾ ਲੱਗਿਆ ਹੋਊ ਸਾਰਾ ਜੀ ਤਕਰੀਬਨ ਇਹਦੇ 'ਚ।
ਹਾਂਜੀ।
ਹਾਂ, ਇਹਦਾ ਪੰਦਰਾਂ ਕੁ ਸੌ ਰੁਪਈਆ ਜੀ ਇਹਦਾ ਪ੍ਰਾਈਸ।
ਇਹਦਾ ਕੀ ਪ੍ਰਾਈਸ ਰੱਖਿਆ ਜੀ? ਪੰਦਰਾਂ ਸੌ ਰੁਪਇਆ ਜੀ।
ਹਾਂਜੀ ਹਾਂਜੀ ਹਾਂਜੀ।
ਓਕੇ ਜੀ। ਇਹ ਸਭ ਤੋਂ ਮਹਿੰਗਾ ਪੀਸ ਹੈ ਜਾਂ ਇਸ ਤੋਂ ਮਹਿੰਗੇ ਪੀਸ ਵੀ ਆਪਣੇ ਕੋਲ ਹੈਗੇ ਨੇ?
ਨਹੀਂ, ਇਸ ਤੋਂ ਮਹਿੰਗੇ ਵੀ ਹੈਗੇ ਜੀ। ਨਹੀਂ ਜੀ।
ਇਸ ਤੋਂ ਮਹਿੰਗੇ ਵੀ ਦਿਖਾਓ ਜਿਹੜੇ ਹੈਗੇ ਪੀਸ, ਉਹ ਵੀ ਦਿਖਾਓ ਜੀ।
ਹਾਂਜੀ ਹਾਂਜੀ ਹਾਂ। ਤੇ ਇੱਕ ਆਪਣਾ ਆਹ ਪੀਸ ਆ ਜਾਂਦਾ ਜੀ।
ਓਕੇ ਜੀ।
ਹਾਂਜੀ।
ਇਹਦਾ ਕੀ ਪ੍ਰਾਈਸ ਰੱਖਿਆ ਜੀ ਆਪਾਂ ਨੇ?
ਇਹਦਾ ਦੋ ਕੁ ਹਜ਼ਾਰ ਰੁਪਈਆ ਜੀ।
ਦੋ ਹਜ਼ਾਰ ਰੁਪਇਆ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਤੁਹਾਨੂੰ ਖੁੰਡਾ ਵੀ ਦਿਖਾਉਣਾ ਜੀ ਆਪਣਾ।
ਦਿਖਾਓ ਜੀ, ਕੁੰਡਾ ਵੀ ਜ਼ਰੂਰ ਦਿਖਾਓ ਜੀ।
ਤੇ ਇਹ ਆਪਣਾ ਆ ਗਿਆ ਜੀ ਖੁੰਡਾ।
ਓਕੇ ਜੀ।
ਹਾਂਜੀ।
ਇਹਦਾ ਕੀ ਪ੍ਰਾਈਸ ਰੱਖਿਆ ਜੀ ਆਪਾਂ ਨੇ ਜੀ? ਇਹ ਵੀ ਸਾਰਾ ਪਿੱਤਲ 'ਚ ਮੜਿਆ ਜੀ?
ਇਹ ਇਹ ਸਾਰਾ ਪਿੱਤਲ ਚ ਆ ਜੀ। ਆਪਣਾ ਕੋਕਾ ਵੀ ਪਿੱਤਲ ਦਾ ਹੋਊਗਾ ਜੀ ਸਾਰਾ।
ਓਕੇ ਜੀ। ਇਹ ਤੁਸੀਂ ਸਾਰੀ ਆਪ ਚੀਜ਼ ਤਿਆਰ ਕਰਦੇ ਹੋ ਜੀ?
ਆਪ ਘਰੇ ਤਿਆਰ ਕਰਦੇ ਆ ਜੀ ਆਪਾਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਓਕੇ। ਤੇ ਹੁਣ ਕੋਈ ਸਸਤਾ ਦਿਖਾਓ ਜਿਹੜਾ ਤੁਸੀਂ ਆਮ ਨਾਰਮਲ ਬਣਾਇਆ, ਉਹ ਦਿਖਾਓ ਜੀ ਕੋਈ।
ਹਾਂਜੀ ਹਾਂਜੀ।
ਦਿਖਾਓ।
ਆਹ ਪੀਸ ਆ ਜਾਂਦੇ ਨੇ ਜੀ ਆਪਣੇ। ਇਹ ਸਾਰਾ ਬੈਂਤ ਦੇ ਵਿੱਚ ਲੱਗਿਆ ਹੋਇਆ ਜੀ ਪੀਸ, ਬੈਂਤ ਦੀ ਸੋਟੀ।
ਓਕੇ ਜੀ। ਇਹ ਬੈਂਤ ਇਹ ਬੈਂਤ ਦੀ ਸੋਟੀ ਦਾ ਬਣਿਆ ਹੋਇਆ ਜੀ।
ਹਾਂਜੀ, ਇਹ ਬੈਂਤ ਦੀ ਸੋਟੀ ਤੇ ਬਣਿਆ ਹੋਇਆ ਜੀ।
ਠੀਕ ਹੈ ਜੀ। ਇਹਦਾ ਪ੍ਰਾਈਸ ਕੀ ਹੈ ਜੀ?
ਇਹ ਪੰਜ ਕੁ ਸੌ ਰੁਪਏ ਦੀ ਰੇਂਜ 'ਚ ਹੈ ਜੀ।
ਵੈਰੀ ਗੁੱਡ ਜੀ, ਠੀਕ ਹੋ ਗਿਆ।
ਹਾਂਜੀ ਹਾਂਜੀ। ਥ੍ਰੀ ਪੀਸ 'ਚ ਆ ਜਾਂਦਾ ਜੀ।
ਇਹ ਥ੍ਰੀ ਪੀਸ ਚ ਆ ਗਿਆ ਜੀ।
ਹਾਂਜੀ, ਇਹ ਦੋ ਜਗ੍ਹਾ ਤੋਂ ਖੁੱਲਦਾ ਜੀ, ਉੱਪਰੋਂ ਘੋੜਾ ਵੀ ਖੁੱਲ ਜਾਂਦਾ, ਜਿਵੇਂ ਕਿਸੇ ਨੇ ਬੈਗ 'ਚ ਜਾਂ ਬਾਹਰੇ ਲੈ ਕੇ ਜਾਣੀ ਹੈ ਜੀ।
ਠੀਕ ਹੋ ਗਿਆ ਜੀ। ਇਹਨੂੰ ਆਪਾਂ ਕਿਤੇ ਕੈਰੀ ਕਰਨਾ ਸੌਖਾ ਤੁਹਾਨੂੰ।
ਹਾਂਜੀ ਹਾਂ, ਇਹ ਖੋਲ ਕੇ ਤਿੰਨ ਪੀਸ ਹੈ ਜੀ।
ਠੀਕ ਹੋ ਗਿਆ ਜੀ। ਇਹ ਪੀਸ ਕਿੰਨੇ ਦਾ ਜੀ ਇਹ?
ਇਹ ਬਾਰਾਂ ਕੁ ਸੌ ਰੁਪਏ ਦਾ ਪੀਸ ਹੈ ਜੀ ਇਹ।
ਓਕੇ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੁਸੀਂ ਆਪਣਾ ਇੱਕ ਵਾਰੀ ਨਾਮ, ਐਡਰੈਸ ਤੇ ਫੋਨ ਨੰਬਰ ਦੁਬਾਰਾ ਬੋਲ ਦਿਓ ਜੀ।
ਹਾਂਜੀ।
ਥੋੜਾ ਹੁਣ ਬੋਲਿਓ ਜੀ।
ਮੇਰਾ ਨਾਮ ਗੁਰਧਿਆਨ ਸਿੰਘ ਹੈ ਜੀ, ਤੇ ਮੇਰੇ ਚਾਚਾ ਜੀ ਨਾਲ ਕੰਮ ਕਰਦੇ ਨੇ, ਉਹਨਾਂ ਦਾ ਨਾਮ ਕਾਲਾ ਜੀ, ਨਿਰਮਲ ਸਿੰਘ।
ਹਾਂਜੀ, ਅੱਛਾ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੋ ਗਿਆ।
ਪਿੰਡ ਗਦਾਈਆ ਜੀ ਆਪਣਾ, ਤਹਿਸੀਲ ਨਾਭਾ ਜੀ, ਜ਼ਿਲ੍ਹਾ ਪਟਿਆਲਾ ਜੀ ਆਪਣਾ।
ਫੋਨ ਨੰਬਰ ਬੋਲ ਦਿਓ ਜੀ ਆਪਣਾ।
ਫੋਨ ਨੰਬਰ ਅਠਾਨਵੇਂ ਇੱਕ ਸਤਵੰਜਾ ਜੀ, ਜ਼ੀਰੋ ਬਾਈ ਬਾਰਾਂ ਜੀ।
ਠੀਕ ਹੈ ਜੀ, ਅਠਾਨਵੇਂ ਇੱਕ ਸਤਵੰਜਾ ਜ਼ੀਰੋ ਬਾਈ ਬਾਰਾਂ ਜੀ।
ਹਾਂਜੀ, ਕਿਸੇ ਨੇ ਵੀ ਆਨਲਾਈਨ ਆਰਡਰ ਬਾਹਰ ਆਪਾਂ ਤੱਕ ਜੀ ਭੇਜ ਦਿੰਦੇ ਹਾਂ।
ਹਾਂਜੀ ਹਾਂਜੀ। ਤੁਸੀਂ ਯਾਨੀ ਕਿ ਕਿਤੇ ਵੀ ਡਿਲੀਵਰੀ ਕਰ ਦਿੰਦੇ ਹੋ ਜੀ?
ਹਾਂਜੀ ਹਾਂ, ਕੋਰੀਅਰ ਦਾ ਖਰਚਾ ਅਗਲੇ ਦਾ ਹੋਊਗਾ ਜੀ, ਆਪਾਂ ਪੀਸ ਤਿਆਰ ਕਰਕੇ ਭੇਜ ਦਾਂਗੇ ਜੀ।
ਠੀਕ ਠੀਕ ਹੋ ਗਿਆ ਜੀ। ਬਹੁਤ ਬਹੁਤ ਧੰਨਵਾਦ ਵੀਰ ਜੀ ਤੁਹਾਡਾ, thank you very ਮਚ.
ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਵੀਰ ਜੀ ਦਾ?
ਕਰਮਜੀਤ ਜੀ।
ਕਰਮਜੀਤ ਸਿੰਘ। ਕਿਹੜੀ ਜਗ੍ਹਾ ਤੋਂ ਆਏ ਜੀ?
ਅਸੀਂ ਨਾਭੇ ਕੋਲੋਂ ਗਦਾਈਆ ਪਿੰਡ ਆ ਜੀ ਸਾਡਾ।
ਗਦਾਈਆ ਪਿੰਡ ਜੀ, ਠੀਕ ਹੋ ਗਿਆ ਜੀ। ਤੇ ਇਹ ਤੁਸੀਂ ਖੁੰਡੇ ਜਿਹੜੇ ਬਣਾ ਰਹੇ ਹੋ ਜੀ ਸੋਟੀਆਂ, ਤੇ ਇਹ ਤੁਸੀਂ ਸਾਰੀ ਆਪ ਤਿਆਰ ਕਰਦੇ ਹੋ ਜੀ ਇਦਾਂ?
ਹਾਂਜੀ, ਸਾਰਾ ਆਪ ਜੀ।
ਓਕੇ ਜੀ। ਤੇ ਕਿਹੜੀ ਕਿਹੜੀ ਤੁਹਾਡੇ ਕੋਲ ਸੋਟੀਆਂ ਨੇ, ਕੀ ਕੀ ਇਹਨਾਂ ਦਾ ਰੇਟ ਹੈ, ਦੱਸਣਾ ਚਾਹੋਗੇ ਤਾਂ ਪਲੀਜ਼ ਇੱਕ ਵਾਰੀ ਸਾਡੇ ਨਾਲ ਸਾਂਝਾ ਕਰੋ।
ਜਿਵੇਂ ਜੀ ਇਹ ਇਹ ਆਈਟਮ ਹੈ, ਇਹ ਇਹ ਘੱਟੋ ਘੱਟ ਸੋਲਾਂ ਸੌ ਰੁਪਏ ਦੀ ਆਈਟਮ ਹੈ ਜੀ।
ਹਾਂਜੀ, ਓਕੇ ਜੀ।
ਜਿੱਦਾਂ ਇਹ ਇਹ ਖੁੰਡੇ ਆ ਗਏ ਜੀ ਸਾਡੇ ਕੋਲ, ਇਹ ਪੈਂਤੀ ਸੌ ਰੁਪਏ ਦਾ ਜੀ।
ਹਾਂਜੀ, ਓਕੇ ਜੀ। ਓਕੇ ਜੀ, ਇਹ ਸਾਰਾ ਪਿੱਤਲ ਦੇ ਵਿੱਚ ਮੜਿਆ ਹੈ ਜੀ।
ਟੋਟਲ ਸਾਰਾ ਪਿੱਤਲ ਦੇ ਵਿੱਚ ਮੱਸੀ ਲੱਗੀ ਵੀ ਮਿਲੂਗੀ ਸਾਰੇ ਦੇ।
ਠੀਕ ਹੋ ਗਿਆ ਜੀ।
ਜਿੱਦਾਂ ਇਹ ਕੁੰਡੀਆਂ ਪਈਆਂ ਨੇ ਜੀ, ਇਹ ਇਹ ਪੂਰੇ ਬਰਾਸ ਦੀ ਆ ਗਈ ਜੀ।
ਹਾਂਜੀ, ਇਹ ਸਾਰੀ A to Z brass ਹੈ ਸਾਰਾ ਜੀ।
ਇਹ ਸਾਰਾ ਬਰਾਸ ਆ ਜੀ, ਟੋਟਲ ਪਿੱਤਲ ਜੀ।
ਠੀਕ ਹੋ ਗਿਆ ਜੀ। ਇੱਕ ਮਿੰਟ ਦਿਖਾਓਗੇ ਮਾੜਾ ਜਿਹਾ? ਮਸੇ ਖੋਲਿਓ ਨਾ, ਖੋਲਿਓ ਨਾ, ਖੋਲਿਓ ਨਾ। ਆ ਤੁਸੀਂ ਦੇਖ ਰਹੇ ਹੋ ਦਰਸ਼ਕ ਵੀਰੋ, ਇਹ ਵੀਡੀਓ ਉਹਨਾਂ ਦੇ ਸਾਰਾ ਹੀ ਪਿੱਤਲ ਦੇ ਵਿੱਚ ਬਣਾਇਆ ਹੈ ਜੀ। ਇਹਦੇ ਵਿੱਚ ਕਿਤੇ ਵੀ ਹੋਰ ਕੋਈ ਮੈਟਲ ਜਿਹੜੀ ਉਹ ਯੂਜ਼ ਨਹੀਂ ਕੀਤੀ ਗਈ ਜੀ। ਇਹਦਾ ਕੀ ਰੇਟ ਹੈ ਜੀ?
ਇਹ ਹੈਗੀ ਇੱਕ ਹਜ਼ਾਰ ਰੁਪਏ ਦੀ ਜੀ।
ਓਕੇ ਜੀ।
ਜਿਵੇਂ ਇਹ ਆਈਟਮ ਆ ਜੀ, ਇਹ ਸੱਤ ਸੌ ਰੁਪਏ ਦੀ ਆ ਜੀ।
ਇਹ ਜਿਵੇਂ ਕਿਸੇ ਬਜ਼ੁਰਗ ਨੇ ਹੱਥ ਵਿੱਚ ਖੁੰਡੀ ਵਗੈਰਾ ਫੜਨੀ ਹੈ ਉਹਦੇ ਲਈ ਉਸ ਤਰ੍ਹਾਂ ਦੀ ਜਾਂ ਸ਼ੌਂਕ ਲਈ ਹੈ ਨਾ ਜੀ।
ਹਾਂਜੀ, ਸ਼ੌਂਕ ਲਈ ਜੀ।
ਓਕੇ ਜੀ। ਕੋਈ ਸਸ ਓਕੇ ਜੀ। ਇਹ ਤੁਸੀਂ ਸ਼ੇਰ ਬਣਾਇਆ ਉੱਪਰ ਜੀ, ਇਹ ਸਾਰੀ ਢਲਾਈ ਕਰਕੇ ਤੁਸੀਂ ਆਪ ਤਿਆਰ ਕਰਦੇ ਹੋ ਜੀ?
ਹਾਂਜੀ, ਆਪ ਦਾ ਕੰਮ ਆ ਜੀ ਸਾਰਾ ਇਹ।
ਓਕੇ ਜੀ।
ਇਹ ਪਈ ਆ ਜੀ, ਇਹ ਬੈਂਤ ਦੇ ਵਿੱਚ ਬਣੀ ਵੀ ਆ ਜੀ।
ਓਕੇ ਜੀ। ਇਹ ਕਿੰਨੇ ਦਾ ਪੀਸ ਹੈ ਜੀ? ਇਹ ਪੰਜ ਸੌ ਰੁਪਏ ਦਾ ਜੀ।
ਇਹ ਪੰਜ ਸੌ ਰੁਪਏ ਦਾ ਸਰ ਜੀ।
ਓਕੇ ਜੀ, ਠੀਕ ਹੋ ਗਿਆ। ਯਾਨੀ ਕਿ ਆਪਣੇ ਕੋਲ ਪੰਜ ਸੌ ਤੋਂ ਸ਼ੁਰੂ ਹੋ ਕੇ ਆਈਟਮ ਤਕਰੀਬਨ ਪੈਂਤੀ ਸੌ ਤੱਕ ਆਪਣੇ ਕੋਲ ਆਈਟਮ ਹੈ ਆਪਣੇ।
ਪੈਂਤੀ ਸੌ, ਪੰਜ ਹਜ਼ਾਰ ਤੱਕ, ਜਿੱਥੇ ਤੱਕ ਮਰਜ਼ੀ ਲੈ ਜਾਵੇ ਜੀ ਫਿਰ।
ਓਕੇ ਜੀ, ਠੀਕ ਹੋ ਗਿਆ ਜੀ। ਅੱਛਾ ਵੀਰ ਜੀ, ਜੇ ਕੋਈ ਤੁਹਾਡੇ ਬਾਹਰੋਂ ਆਨਲਾਈਨ ਆਰਡਰ ਕਰਦਾ, ਉਹਦਾ ਆਰਡਰ ਤੁਸੀਂ ਉਹਨੂੰ ਪਹੁੰਚਾ ਦਿੰਦੇ ਹੋ ਜੀ?
ਹਾਂਜੀ, ਕੋਰੀਅਰ ਵੀ ਕਰਦਾ ਨੇ ਜੀ।
ਕੋਰੀਅਰ ਕਰ ਦਿੰਦੇ ਹੋ ਜੀ?
ਆਹ ਆਪਣਾ ਲੱਗਿਆ ਹੋਇਆ, ਇਹ ਵੀ ਪਾ ਦਿਓ ਨਾਲ ਸਰ।
ਹਾਂਜੀ, ਕਿਸੇ ਨੇ ਵੀ ਕੋਰੀਅਰ ਕਰਾਉਣਾ ਹੋਵੇ ਤੁਸੀਂ ਇਸ ਕਰ ਦਿੰਦੇ ਹੋ।
ਹਾਂਜੀ, ਕੋਰੀਅਰ ਜੀ, ਕੋਰੀਅਰ ਦੀ ਸੁਵਿਧਾ ਉਪਲਬਧ ਹੈ ਜੀ।
ਠੀਕ ਹੈ ਜੀ। ਤੇ ਜਿਹੜਾ ਉੱਪਰ ਨੰਬਰ ਪ੍ਰੀਤਮ ਸਿੰਘ ਲਿਖਿਆ ਜੀ ਤੇ ਕਰਮਜੀਤ ਸਿੰਘ, ਇਹਨਾਂ ਨੰਬਰਾਂ ਤੇ ਆਪਾਂ ਤੁਹਾਡੇ ਨਾਲ ਕੋਈ ਵੀ ਸੰਪਰਕ ਕਰ ਸਕਦਾ ਜੀ ਨਾ।
ਹਾਂਜੀ,
ਠੀਕ ਹੋ ਗਿਆ ਜੀ। ਓਕੇ ਜੀ, ਬਹੁਤ ਬਹੁਤ ਧੰਨਵਾਦ ਵੀਰ ਜੀ, ਤੁਹਾਡਾ ਸਮਾਂ ਦਿੱਤਾ ਤੁਸੀਂ।
ਧੰਨਵਾਦ ਜੀ।